ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਜਿਸ ਦੇ ਲਈ ਅਸੀਂ ਲੜੀਆਂ ਲੜਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਜਿਸ ਦੇ ਲਈ ਅਸੀਂ ਲੜੀਆਂ ਲੜਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਰਾਮ ਦਾ ਮੰਦਰ ਬਣ ਚੱਲਿਆ, ਮੇਰੇ ਰਾਮ ਦਾ ਮੰਦਰ ਬਣ ਚੱਲਿਆ। ਰਾਮ ਦਾ ਮੰਦਰ ਬਣ ਚੱਲਿਆ, ਮੇਰੇ ਰਾਮ ਦਾ ਮੰਦਰ ਬਣ ਚੱਲਿਆ। ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ। 500 ਸਾਲ ਸੰਘਰਸ਼ ਸੀ ਕੀਤੇ, ਕਦੇ ਸੀ ਹਾਰੇ, ਕਦੇ ਸੀ ਜਿੱਤੇ। ਭੇਦ ਭੁਲਾ ਕੇ ਆਪਣੇ ਸਾਰੇ, ਬਾਰ ਬਾਰ ਅਸੀਂ ਹੰਭਲੇ ਮਾਰੇ। ਲਗਾਤਾਰ ਸੀ ਕੀਤੀਆਂ ਚੜ੍ਹਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ। 6 ਦਸੰਬਰ 1992, ਢਾਂਚਾ ਟੁੱਟਿਆ ਸਭ ਦੇ ਸਾਹਮਣੇ। ਕਾਰ ਸੇਵਕਾਂ ਦਾ ਜੋਸ਼ ਵਿਖਾ ਕੇ ਚਿੰਨ੍ਹ ਗੁਲਾਮੀ ਪਲ ਵਿੱਚ ਢਾਹ ਤੇ। ਦੁਨੀਆ ਭਰ ਵਿੱਚ ਮੱਚੀਆਂ ਦੁਹਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਜੱਜਾਂ ਮੂਹਰੇ ਪੇਸ਼ ਸੀ ਕੀਤੇ ਰਾਮ ਮੰਦਰ ਦੇ ਸਬੂਤ ਸਾਰੇ। ਉੱਚ ਨਿਆਲੇ ਫੈਸਲਾ ਕੀਤਾ, ਰਾਮ ਪ੍ਰਭੂ ਦੇ ਲੱਗੇ ਜੈਕਾਰੇ। ਇਤਿਹਾਸਕ ਸਨ ਸਭ ਸੱਚਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਪ੍ਰਾਣ ਪ੍ਰਤਿਸ਼ਠਾ ਹੋਣ ਵਾਲੀ ਹੈ, ਆਓ ਚੱਲੀਏ ਹੁੰਮ ਹੁਮਾ ਕੇ। ਆਪਣੇ ਘਰਾਂ 'ਚ 22 ਜਨਵਰੀ ਖੁਸ਼ੀ ਮਨਾਈਏ ਦੀਪ ਜਲਾ ਕੇ। ਭੰਗੜੇ ਪਾਓ, ਵੰਡੋ ਮਠਿਆਈਆਂ, ਰਾਮ ਦਾ ਮੰਦਰ ਬਣ ਚੱਲਿਆ। ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ।